ਅ, ਸਤਿ ਸ਼੍ਰੀ ਅਕਾਲ ਜੀ। ਅ, ਜ- ਮੈਂ ਪ੍ਰਿੰਸ ਰੇਜਾ, ਨੇਕੀ ਫਾਊਂਡੇਸ਼ਨ ਬੁਢਲਾਡਾ ਤੋਂ। ਅ, ਜਿਵੇਂ ਤੁਹਾਨੂੰ ਪਤਾ ਹੈ, ਅਸੀਂ ਖੜੇ ਅੱਜ ਆਈਟੀਆਈ ਮੋੜ ਦੇ ਉੱਤੇ। ਇੱਥੇ ਜਿਹੜੇ ਡਿਵਾਈਡਰ ਬਣੇ ਹੋਏ ਨੇ, ਉਹਦੇ ਤੇ ਕੋਈ ਵੀ ਸਾਈਨ ਬੋਰਡ ਨਹੀਂ ਸੀ। ਜਦੋਂ ਆਪਾਂ ਇੱਥੇ ਉਸ ਕਰਕੇ ਹੀ ਇੱਥੇ ਇੰਨੇ ਐਕਸੀਡੈਂਟ ਹੋ ਰਹੇ ਸੀ। ਤੋ ਨੇਕੀ ਫਾਊਂਡੇਸ਼ਨ ਹਮੇਸ਼ਾ ਹੀ ਮਾਨਵ ਭਲਾਈ ਦੇ ਕੰਮ ਕਰਦੀ ਆ ਰਹੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਆ ਰਹੀ ਹੈ। ਤਾਂ ਉਸ ਅ, ਲੜੀ ਤਹਿਤ ਇਸ ਕੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਉਹ ਡਿਵਾਈਡਰ ਦੇ ਉੱਤੇ ਸਾਈਨ ਬੋਰਡ ਲਗਾਏ ਗਏ ਨੇ, ਤਾਂ ਜੋ ਦੂਰੋਂ ਆਉਂਦੀ ਗੱਡੀ ਨੂੰ ਪਤਾ ਲੱਗ ਸਕੇ ਔਰ ਇੱਕ ਜਾਨੀ ਨੁਕਸਾਨ ਹੋਣ ਤੋਂ ਬਚਾਅ ਕੀਤਾ ਜਾ ਸਕੇ। ਔਰ ਜੋ ਇਹਦੇ ਵਿੱਚ ਮੈਂ ਬਹੁਤ ਧੰਨਵਾਦ ਕਰਦਾ ਆਰ ਕੇ ਸਟਿੱਕਰ ਜੀ ਦਾ, ਨਿੰਦਰ ਜੀ ਦਾ, ਜਿਨ੍ਹਾਂ ਨੇ ਅ, ਸਾਡੇ ਕਹੇ ਤੇ ਇੱਕ ਸਟਿੱਕਰਾਂ ਦੀ ਸੇਵਾ ਬਿਲਕੁਲ ਫ੍ਰੀ ਆਫ ਕਾਸਟ ਕੀਤੀ ਹੈ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਇਦਾਂ ਕਰਨਾ, ਤਾਂ ਉਹਨਾਂ ਨੇ ਪਹਿਲਾਂ ਹੀ ਕਿਹਾ ਕਿ ਵੀਰੇ, ਅਸੀਂ ਇਹਦਾ ਕੋਈ ਪੈਸਾ ਨਹੀਂ ਲਵਾਂਗੇ, ਤੁਸੀਂ ਇਹ ਕੰਮ ਅਸੀਂ ਤੁਹਾਡੇ ਲਈ ਫ੍ਰੀ ਆਫ ਕਾਸਟ ਕਰਾਂਗੇ। ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਬਾਕੀ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ, ਜਿਹੜੇ ਸਮੇਂ-ਸਮੇਂ ਤੇ ਨੇਕੀ ਫਾਊਂਡੇਸ਼ਨ ਦਾ ਹਮੇਸ਼ਾ ਸਾਥ ਦਿੰਦੇ ਰਹੇ ਨੇ। ਔਰ ਮੈਂ ਅੱਗੇ ਤੋਂ ਉਮੀਦ ਕਰਦਾ ਕਿ ਤੁਸੀਂ ਵੀ ਐਸੇ ਤਰ੍ਹਾਂ ਹੀ ਸਾਡਾ ਸਹਿਯੋਗ ਦਿੰਦੇ ਰਹੋਗੇ। ਧੰਨਵਾਦ।
ਜੀ, ਨੇਕੀ ਟੀਮ ਵੱਲੋਂ ਇੱਥੇ ਡਿਵਾਈਡਰ ਦੇ ਉੱਤੇ ਉਹ ਜਿਹੜੇ ਸਾਈਨ ਬੋਰਡ ਲਗਾਏ ਨੇ, ਤੁਸੀਂ ਇਹਨਾਂ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਨੇਕੀ ਟੀਮ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ ਜੀ। ਇਹ ਵੈਸੇ ਵੀ ਚਲੋ ਆਪਣੇ ਇੱਥੇ ਖਿੱਤੇ 'ਚ ਬਹੁਤ ਵਧੀਆ ਕੰਮ ਕਰ ਰਹੇ ਨੇ, ਜਿਵੇਂ ਖੂਨਦਾਨ ਕੈਂਪ ਹੋ ਗਏ ਜਾਂ ਹੋਰ ਕਿਸੇ ਲੋੜਵੰਦ ਦੀ ਉਹ ਹੁੰਦੀ ਹੈ। ਤੇ ਹੁਣ ਜਿਹੜਾ ਸਾਈਨ ਬੋਰਡ ਲਾਏ ਨੇ, ਇਹਨੂੰ ਮੈਂ ਇੱਕ ਅੱਜ ਦੀ ਘੜੀ ਬਹੁਤ ਵਧੀਆ ਉਪਰਾਲਾ ਮੰਨਦਾ। ਜਿਵੇਂ ਹੁਣ ਅੱਜ ਤੇ ਉਹ ਧੁੰਦਾਂ ਪੈਂਦੀਆਂ ਨੇ, ਧੁੰਦਾਂ ਜਿਹੜਾ ਹੈ ਭਿੱਖੀ ਰੋਡ ਤੇ ਡਿਵਾਈਡਰ ਆ, ਲੋਕਾਂ ਨੂੰ ਪਤਾ ਨਹੀਂ ਲੱਗਦਾ। ਇਹਦੇ ਨਾਲ ਐਕਸੀਡੈਂਟ ਤੋਂ ਬਚਤ ਹੋਊਗੀ ਤੇ ਹੋਰ ਵੀ ਲੋਕਾਂ ਨੂੰ ਇਹਦੇ ਬਹੁਤ ਵਧੀਆ ਫਾਇਦੇ ਹੋਣਗੇ ਜੀ।
ਪ੍ਰਿੰਸ ਰੇਜਾ, ਨੇਕੀ ਫਾਊਂਡੇਸ਼ਨ ਤੋਂ। ਅ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਆਪਾਂ ਪੁਲ ਤੋਂ ਉਤਰਦੇ ਹਾਂ, ਆਈਟੀਆਈ ਮੋੜ ਤੇ ਡਿਵਾਈਡਰ ਬਣੇ ਹੋਏ ਹਨ, ਤਾਂ ਡਿਵਾਈਡਰ ਤੇ ਕੋਈ ਵੀ ਸਾਈਨ ਬੋਰਡ ਨਾ ਹੋਣ ਕਰਕੇ ਆਏ ਦਿਨ ਐਕਸੀਡੈਂਟ ਦੀਆਂ ਦੁਰਘਟਨਾਵਾਂ ਹੋ ਰਹੀਆਂ ਸਨ। ਤਾਂ ਜੋ ਨੇਕੀ ਫਾਊਂਡੇਸ਼ਨ ਜੋ ਪਹਿਲੇ ਦਿਨ ਤੋਂ ਹੀ ਸਰਬੱਤ ਦੇ ਭਲੇ ਲਈ, ਮਨੁੱਖਤਾ ਭਲਾਈ ਦੇ ਕੰਮ ਕਰਦੀ ਆ ਰਹੀ ਹੈ, ਉਸ ਨੂੰ ਕੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਸਾਈਨ ਬੋਰਡ ਲਗਵਾਏ ਗਏ ਹਨ। ਤਾਂ ਔਰ ਅਸੀਂ ਹਮੇਸ਼ਾ ਕੋਸ਼ਿਸ਼ ਕਰਾਂਗੇ ਕਿ ਅ, ਕਿਸੇ ਦਾ ਕੋਈ ਜਾਨੀ ਨੁਕਸਾਨ ਤੋਂ ਅਸੀਂ ਕਿਸੇ ਦੀ ਜਾਨ ਬਚਾ ਸਕੀਏ। ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆਪਣੀ ਗੱਡੀ ਸਲੋ ਚਲਾਇਆ ਕਰੋ, ਧੁੰਦ ਦੇ ਦਿਨ ਚੱਲ ਰਹੇ ਹਨ ਔਰ ਤੁਹਾਨੂੰ ਤੁਹਾਡੇ ਘਰ ਕੋਈ ਉਡੀਕ ਰਿਹਾ ਹੁੰਦਾ ਹੈ। ਅਸੀਂ ਪਹਿਲਾਂ ਵੀ ਇਹ ਲਗਵਾਏ ਸਨ, ਤਾਂ ਉਹ ਕਿਸੇ ਟ੍ਰੈਫਿਕ ਦੁਆਰਾ ਤੋੜ ਦਿੱਤੇ ਗਏ ਸਨ। ਲੋਕ ਤੇਜ਼ ਬੜੀ ਚਲਾ ਰਹੇ ਸਨ ਜ਼ਿਆਦਾ। ਤਾਂ ਮੈਂ ਅਪੀਲ ਕਰਦਾ ਕਿ ਇਹਨਾਂ ਨੂੰ ਇਸੇ ਤਰ੍ਹਾਂ ਬਣਾਏ ਰੱਖੋ, ਤਾਂ ਜੋ ਕੋਈ ਐਕਸੀਡੈਂਟ ਤੋਂ ਹੋਣ ਤੋਂ ਬਚਾਇਆ ਜਾ ਸਕੇ। ਧੰਨਵਾਦ।
ਨੇਕੀ ਫਾਊਂਡੇਸ਼ਨ ਵੱਲੋਂ ਜਿੱਥੇ ਸ- ਸਮਾਜ ਖੇਤਰ ਦੇ ਵਿੱਚ ਵੱਡੇ ਉਪਰਾਲੇ ਕੀਤੇ ਜਾਂਦੇ ਨੇ, ਦਿਸ਼ਾ ਸੂਚਕ ਲਾਏ ਨੇ ਚੌਂਕ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਇਹਨਾਂ ਦੇ ਉਪਰਾਲੇ?
ਇਸ ਤੋਂ ਪਹਿਲਾਂ ਆਈਟੀਆਈ ਚੌਕ ਬੁਢਲਾਡਾ ਦੇ ਵਿੱਚ ਖਾਸ ਕਰਕੇ ਨਾ ਪਿਛਲੇ ਕੁਝ ਦਿਨੀ ਉੱਥੇ ਕੋਈ ਰਿਫਲੈਕਟਰ ਵਗੈਰਾ ਹੋਣ ਕਰਕੇ, ਕੋਈ ਸਾਈਨ ਬੋਰਡ ਨਾ ਹੋਣ ਕਰਕੇ ਕਈ ਐਕਸੀਡੈਂਟ ਦੀਆਂ ਘਟਨਾਵਾਂ ਹੋਈਆਂ ਨੇ ਤੇ ਅਸੀਂ ਇਹਦੇ ਬਾਰੇ ਜੋ ਨੇਕੀ ਫਾਊਂਡੇਸ਼ਨ ਹੈ ਉਹਨਾਂ ਨੂੰ ਦੱਸਿਆ ਸੀ, ਉਹਨਾਂ ਨੂੰ ਸੂਚਿਤ ਕੀਤਾ ਸੀ ਤੇ ਹੋਰ ਵੀ ਅਸੀਂ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੂੰ ਦੱਸਦੇ ਰਹਿੰਦੇ ਆ ਵੀ ਇਸ ਤਰ੍ਹਾਂ ਕਰਕੇ ਜੋ ਇਹੋ ਜਿਹੇ ਅ, ਸਮਾਜ ਭਲਾਈ ਦੇ ਕੰਮ ਹੈ ਉਹ ਕਰਨ, ਜਿਸ ਤੇ ਇਹ ਨੇਕੀ ਫਾਊਂਡੇਸ਼ਨ ਨੇ ਇੱਕ ਵਧੀਆ ਚੰਗਾ ਉਪਰਾਲਾ ਕੀਤਾ ਹੈ ਤੇ ਉਹਨਾਂ ਦੇ ਸਹਿਯੋਗ ਨਾਲ ਉੱਥੇ ਸਾਈਨ ਬੋਰਡ ਲਗਾਇਆ ਗਿਆ, ਜਿਹਦੇ ਨਾਲ ਕਿ ਹੁਣ ਆਉਣ ਵਾਲੇ ਸਮੇਂ 'ਚ ਟ੍ਰੈਫਿਕ ਦੀ ਅ, ਜੋ ਐਕਸੀਡੈਂਟ ਦੀਆਂ ਘਟਨਾਵਾਂ ਨੇ ਉਹ ਘੱਟ ਹੋ ਜਾਣਗੀਆਂ ਤੇ ਨਾ ਹੀ ਹੋਣਗੀਆਂ ਉੱਥੇ।